ਸਵਾਗਤ ਹੈ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ਚੇਤਨ ਕਸ਼ਯਪ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਹੁਸ਼ਿਆਰਪੁਰ ਫਗਵਾੜਾ ਮਾਰਗ ਦੀਆਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਫਗਵਾੜਾ ਮਾਰਗ ਤੇ ਮੌਜੂਦ railway fatak ਦੀਆਂ, ਕਿਉਂਕਿ railway fatak ਵੈਸੇ ਤਾਂ ਇਹ ਬਹੁਤ ਵੱਡੀ ਜਿਹੜੀ ਇਹ ਦੁਵਿਧਾ ਆਮ ਲੋਕਾਂ ਦੀ ਪਰੇਸ਼ਾਨੀ ਦਾ ਕਾਰਨ ਬਣਿਆ ਹੋਇਆ ਹੈ, ਕਿਉਂਕਿ ਦਿਨ ਦੇ ਵਿੱਚ ਕਈ ਵਾਰ ਇਹ fatak ਬੰਦ ਹੁੰਦਾ ਹੈ, ਜਿਸ ਕਾਰਨ ਦੋਹਾਂ ਪਾਸਿਆਂ ਤੇ ਲੰਮਾ ਜਾਮ ਲੱਗ ਜਾਂਦਾ ਹੈ। ਪਰੰਤੂ ਜਾਮ ਤੋਂ ਨਿਜਾਤ ਪਾਉਣ ਲਈ ਹੁਸ਼ਿਆਰਪੁਰ ਦੀ traffic police ਵੱਲੋਂ ਇੱਕ ਕਦਮ ਚੁੱਕਿਆ ਗਿਆ ਸੀ ਕਿ ਸੀਮੈਂਟਡ ਬੈਰੀਗੇਡਿੰਗ ਹੈ ਜਿਹੜੀ ਉਹ railway fatak ਦੇ ਦੋਹਾਂ ਪਾਸਿਆਂ ਤੇ ਕੀਤੀ ਗਈ ਸੀ। ਪਰੰਤੂ ਹੁਣ ਇੰਜ ਜਾਪਦਾ ਹੈ ਕਿ ਇਹ ਸੀਮੈਂਟਡ ਬੈਰੀਗੇਡਿੰਗ ਹੈ ਜਿਹੜੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਹਾਦਸਿਆਂ ਦਾ ਕਾਰਨ ਬਣ ਸਕਦੀ ਹੈ। ਹਾਲਾਂਕਿ ਜੇਕਰ ਆਪਾਂ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਹੁਣ ਵੀ ਜਾਣਕਾਰੀ ਮੁਤਾਬਕ ਕਿ ਹਰ 2 ਤੋਂ 3 ਦਿਨ ਬਾਅਦ ਇੱਥੇ ਹਾਦਸਾ ਵਾਪਰਦਾ ਹੈ, ਜਿਸ ਦਾ ਵੱਡਾ ਕਾਰਨ ਇਹ ਹੈ ਕਿ ਰਾਤ ਸਮੇਂ railway fatak ਤੇ ਕੋਈ ਵੀ light ਨਾ ਹੋਣ ਕਾਰਨ ਤੇ ਬੈਰੀਗੇਟਿੰਗ ਤੇ ਰਿਫਲੈਕਟਰ ਨਾ ਹੋਣ ਕਾਰਨ ਜਾਂ ਰੈੱਡ ਟੇਪ ਨਾ ਹੋਣ ਕਾਰਨ ਇਹ ਰਾਤ ਸਮੇਂ ਦਿਖਾਈ ਨਹੀਂ ਦਿੰਦੇ, ਜਿਸ ਕਾਰਨ ਲੋਕਾਂ ਦੇ ਵਾਹਨ ਇਹਨਾਂ ਦੇ ਵਿੱਚ ਵੱਜ ਕੇ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ। ਸੋ ਹੁਣ ਵੀ ਤਸਵੀਰਾਂ ਅਸੀਂ ਰਾਤ ਸਮੇਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਰਾਤ ਸਮੇਂ ਜਦੋਂ ਅਸੀਂ ਵੀ ਇਹ ਵੀਡੀਓ ਆਪਣੇ ਵੀਡੀਓ ਫੋਨ ਦੇ ਵਿੱਚ ਰਿਕਾਰਡ ਕੀਤੀ ਹੈ ਤਾਂ ਉਸ ਵਕਤ ਵੀ ਬਹੁਤ ਸਾਰੇ ਅਜਿਹੇ ਮੌਕੇ ਆਉਂਦੇ ਨੇ ਜਿਸ ਵਿੱਚ ਇਹ ਸੀਮੈਂਟਡ barricade ਆ ਜਿਹੜੇ ਲਾਲ ਕਾਲੇ ਚਿੱਟੇ ਰੰਗ ਦੇ ਆ, ਇਹ ਪੂਰੀ ਤਰ੍ਹਾਂ ਦੇ ਨਾਲ ਨਹੀਂ ਦਿਖਾਈ ਦਿੰਦੇ ਨੇ। ਤਾਂ ਜੇਕਰ ਆਉਣ ਵਾਲੇ ਸਮੇਂ ਦੀ ਗੱਲ ਕਰੀਏ ਤਾਂ ਦਸੰਬਰ ਮਹੀਨਾ ਸ਼ੁਰੂ ਹੁੰਦਿਆਂ ਸਾਰੀ ਜਿਹੜੀ ਉਹ ਉੱਤਰੀ ਭਾਰਤ ਦੇ ਵਿੱਚ ਸੀਤ ਲਹਿਰ ਵੀ ਸ਼ੁਰੂ ਹੋ ਚੁੱਕੀ ਹੈ ਤੇ ਕੁਝ ਕੁ ਦਿਨਾਂ ਤੱਕ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਧੁੰਦ ਦਾ ਮੌਸਮ ਸ਼ੁਰੂ ਹੋ ਜਾਵੇਗਾ, ਤਾਂ ਅਜਿਹੇ ਦੇ ਵਿੱਚ ਹੁਸ਼ਿਆਰਪੁਰ ਰੇਲਵੇ fatak ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਅਦਾਰਾ hoshiarpur news ਵੱਲੋਂ ਪ੍ਰਸ਼ਾਸਨ ਦਾ ਧਿਆਨ ਇਸ ਵੱਲ ਦਵਾਇਆ ਗਿਆ ਹੈ, ਪਰੰਤੂ ਪਤਾ ਨਹੀਂ ਪ੍ਰਸ਼ਾਸਨ ਦੀ ਕੀ ਮਜਬੂਰੀ ਹੈ ਕਿ ਉਹ ਇਸ ਸਮੱਸਿਆ ਵੱਲ ਧਿਆਨ ਨਹੀਂ ਦੇ ਰਿਹਾ, ਕਿ ਜਾਣਬੁੱਝ ਕੇ ਨਹੀਂ ਦੇ ਰਿਹਾ ਜਾਂ ਪ੍ਰਸ਼ਾਸਨ ਦੇ ਕੁਝ ਹੱਥ ਪੱਲੇ ਨਹੀਂ ਹੈ। ਫਿਲਹਾਲ ਇਸ ਬਾਬਤ ਤਾਂ ਇਹ ਪ੍ਰਸ਼ਾਸਨ ਹੀ ਦੱਸ ਸਕਦਾ ਹੈ, ਪਰੰਤੂ ਇਹ ਅਪੀਲ ਜ਼ਰੂਰ ਹੈ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਕਿ ਇਸ ਸਮੱਸਿਆ ਵੱਲ, ਇਸ ਦਿੱਕਤ ਵੱਲ ਜ਼ਰੂਰ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਹਾਦਸਾ ਜਿਹੜਾ ਉਹ ਨਾ ਵਾਪਰੇ। ਤਾਂ ਦੂਜੇ ਪਾਸੇ ਜੇਕਰ ਆਪਾਂ ਬੈਰੀਗੇਟਿੰਗ ਦੀ ਗੱਲ ਕਰ ਲਈਏ ਤਾਂ ਬੈਰੀਗੇਟਿੰਗ ਜਿਹੜੀ ਉਹ ਵੀ ਆਪਣੀ ਥਾਂ ਤੋਂ ਹਿੱਲੀ ਹੋਈ ਹੈ ਤੇ ਜਿਹੜੇ ਸੀਮੈਂਟਡ barricade ਨੇ ਉਹ ਪੂਰੀ ਤਰ੍ਹਾਂ ਦੇ ਨਾਲ ਇੱਕ ਲਾਈਨ ਦੇ ਵਿੱਚ ਨਹੀਂ ਨੇ। ਸੋ ਪ੍ਰਸ਼ਾਸਨ ਨੂੰ ਇਸ ਵੱਲ ਜ਼ਰੂਰ ਹੈ ਜਿਹੜਾ ਫੁਰਤੀ ਦਿਖਾਉਂਦੇ ਹੋਇਆਂ ਕੋਈ ਇਹਤਿਆਤ ਵਜੋਂ ਕਦਮ ਚੁੱਕਣਾ ਚਾਹੀਦਾ ਹੈ।